ਜੇ ਉਹ ਬੋਲਦੀ ਸੀ ਤੁਸੀਂ ਚੁੱਪ ਕਰ ਜਾਂਦੇ, ਐਵੇਂ ਕਾਹਨੂੰ ਫਿਰ ਤੁਸੀਂ ਆਪਦਾ ਬਲੱਡ ਵਧਾ ਕੇ ਬਹਿ ਗਏ। ਪਰ ਇੱਕ ਗੱਲ ਦਾ ਨਹੀਂ ਪਤਾ ਲੱਗਿਆ ਵੀ ਉਹ ਕਰਨ ਕੀ ਆਈ ਸੀ।
ਇਹੀ ਗੱਲ ਉਹਨੂੰ ਮੈਂ ਪੁੱਛ ਬੈਠੀ ਵੀ ਤੈਨੂੰ ਅੱਜ ਇੰਨੇ ਸਾਲਾਂ ਬਾਅਦ ਭਤੀਜੇ ਦੀ ਕਿਵੇਂ ਯਾਦ ਆ ਗਈ ਵੀ ਮੈਂ ਉਹਨੂੰ ਰੱਖੜੀ ਬੰਨੇ ਆਵਾਂ। ਇੱਥੋਂ ਹੀ ਉਹ ਛਿੜ ਪਈ।
ਮਾਮੀ ਜੀ, ਮੈਂ ਤੁਹਾਨੂੰ ਕਹੀ ਤਾਂ ਜਾਨੀ ਆ ਵੀ ਮੇਰਾ ਜੀ ਕਰਦਾ ਸੀ ਸੈੱਟ ਦੇਖਣ ਨੂੰ, ਤਾਂ ਮੈਂ ਤੁਹਾਨੂੰ ਕਹਿਤਾ। ਨਾਲੇ ਮੇਰਾ ਸੈੱਟ ਹੈ, ਤੁਸੀਂ ਮੈਨੂੰ ਦਿਖਾ ਦਿਓ, ਮੈਂ ਆਪਦੇ ਕੋਲੇ ਰੱਖ ਲੂੰਗੀ ਕਿ ਉਹਨੂੰ ਪੇਟੀ ਚੋਂ ਹੀ ਨਹੀਂ ਕੱਢਣਾ।
ਲੈ ਫੜ, ਆਪਦਾ ਖੋਲ ਕੇ ਚੈੱਕ ਕਰ ਲੈ, ਛਾਪ ਤੂੰ ਪਾਈ ਹੋਈ ਏ, ਇਹਦੇ 'ਚ ਹਾਰ, ਕਾਂਟੇ ਤੇ ਟਿੱਕਾ ਏ।
ਪਰ ਮਾਮੀ ਜੀ, ਇਹਨੇ ਕਿਸੇ ਦੇ ਸਮਝਾਇਆਂ ਤੋਂ ਨਹੀਂ ਸਮਝਣਾ, ਇਹਦਾ ਹੱਲ ਤਾਂ ਆਪਾਂ ਨੂੰ ਹੀ ਲੱਭਣਾ ਪੈਣਾ।
ਇਹ ਤਾਂ ਬਾਅਦ 'ਚ ਹੀ ਪਤਾ ਲੱਗੂ ਵੀ ਕੀ ਬਣਦਾ। ਰੁਕ ਜਾ 2 ਦਿਨ, ਤੇਰਾ ਤੇ ਤੇਰੀ ਭੂਆ ਦਾ ਹੱਲ ਤਾਂ ਹੁਣ ਅਸੀਂ ਉਹ ਕਰਾਂਗੇ। ਲਵੀ, ਆ 2 ਮਿੰਟ ਮੇਰੀ ਗੱਲ ਸੁਣੀ ਆ ਕੇ। ਲਿਆ ਫੜਾ ਦੇ ਹੁਣ ਸੈੱਟ ਮੈਨੂੰ। ਤੂੰ ਦੇਖਣ ਵਾਸਤੇ ਹੀ ਮੰਗਿਆ ਸੀ, ਤੂੰ ਤਾਂ ਬਥੇਰਾ ਦੇਖ ਲਿਆ ਹੋਣਾ, ਹੁਣ ਮੈਂ ਸਾਂਭ ਦਵਾਂ ਉਹਨੂੰ।
ਮਾਮੀ ਜੀ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਮੈਂ ਵੀ ਸਾਂਭ ਕੇ ਹੀ ਰੱਖਿਆ ਸੈੱਟ, ਮੈਂ ਕਿਹੜਾ ਇੱਥੇ ਬਾਹਰ ਰੱਖਤਾ। ਮੈਨੂੰ ਵੀ ਪਤਾ ਹੈ ਵੀ ਸਿਉਨੇ ਦੀ ਚੀਜ਼ ਹੈ, ਸੰਭਾਲ ਕੇ ਰੱਖਣੀ ਹੈ।
ਹੁਣ ਤਾਂ ਤੂੰ ਕਹਿੰਦੀ ਐ ਸਾਂਭ ਕੇ ਰੱਖਿਆ ਹੋਇਆ ਨਾ, ਉਦੋਂ ਨਹੀਂ ਸੀ ਪਤਾ ਜਦੋਂ ਤੂੰ ਕਹਿੰਦੀ ਸੀ ਮਾਮੀ ਜੀ ਤੁਸੀਂ ਸਾਂਭ ਕੇ ਰੱਖ ਲਓ। ਜੇ ਇੱਧਰ ਉੱਧਰ ਹੋ ਗਿਆ ਫਿਰ ਕੀ ਕਰਾਂਗੇ? ਤੈਨੂੰ ਨਹੀਂ ਪਤਾ ਸੋਨਾ ਕਿੰਨਾ ਮਹਿੰਗਾ ਹੈ?
ਮਾਮੀ ਜੀ, ਉਦੋਂ ਤਾਂ ਮੈਂ ਨਵੀਂ ਨਵੀਂ ਆਈ ਸੀ, ਨਾ ਹੀ ਮੈਨੂੰ ਘਰ ਦਾ ਭੇਤ ਸੀ, ਤਾਂ ਮੈਂ ਤੁਹਾਨੂੰ ਫੜਾਤਾ ਸੀ ਵੀ ਚੱਲ ਤੁਸੀਂ ਸਾਂਭ ਕੇ ਰੱਖ ਦੋਗੇ। ਚੱਲ ਹੁਣ ਤਾਂ ਮੈਨੂੰ ਸਾਰਾ ਪਤਾ ਹੈ, ਹੁਣ ਮੈਂ ਵੀ ਆਪਦੀ ਅਲਮਾਰੀ 'ਚ ਸਾਂਭ ਕੇ ਹੀ ਰੱਖਿਆ।
ਭੇਤ ਨੂੰ ਗਾਹਾਂ ਆਪਣੇ ਕਿਹੜਾ ਬਾਹਲੇ ਕਮਰੇ ਨੇ, ਦੋ ਤਾਂ ਕਮਰੇ ਨੇ, ਇੱਕ 'ਚ ਤੁਸੀਂ ਹੁੰਨੇ ਹੋ, ਇੱਕ 'ਚ ਮੈਂ ਹੁੰਨੀ ਆ। ਉਹ ਤਾਂ ਤੂੰ ਤਾਂ ਕਹਿ ਰਹੀ ਐ ਵੀ ਮੈਂ ਤੁਹਾਨੂੰ ਹੁਣ ਸੈੱਟ ਫੜਾਉਣਾ ਹੀ ਨਹੀਂ।
ਨਾ ਮਾਮੀ ਜੀ, ਜੇ ਮੈਂ ਸੈੱਟ ਆਪਦੇ ਕੋਲੇ ਰੱਖ ਲੂੰਗੀ ਫੇਰ ਕੀ ਹੁੰਦਾ ਹੈ? ਹੈ ਤਾਂ ਉਹ ਮੇਰੀ ਚੀਜ਼ ਹੀ ਹੈ, ਇਹ ਤਾਂ ਮੇਰੀ ਮਰਜ਼ੀ ਹੈ ਵੀ ਮੈਂ ਚਾਹੇ ਤੁਹਾਨੂੰ ਫੜਾਵਾਂ ਚਾਹੇ ਆਪਦੇ ਕੋਲੇ ਰੱਖ ਲਾਂ।
ਤੈਨੂੰ ਤਾਂ ਹੁਣ ਮੇਰੇ ਤੇ ਯਕੀਨ ਨਹੀਂ ਰਿਹਾ, ਤਾਂ ਹੀ ਤਾਂ ਹੁਣ ਤੂੰ ਮੈਨੂੰ ਸੈੱਟ ਨਹੀਂ ਫੜਾਉਂਦੀ ਹੈਗੀ। ਤੂੰ ਤੇ ਭੂਆ ਦੇ ਕਹਿਣੇ ਲੱਗੀ ਹੋਈ ਏ, ਜੋ ਕੁਛ ਭੂਆ ਕਹਿੰਦੀ ਏ ਉਹੀ ਤੂੰ ਕਰਦੀ ਏ।
ਮਾਮੀ ਜੀ, ਹੁਣ ਫੇਰ ਤੁਸੀਂ ਭੂਆ ਨੂੰ ਵਿੱਚ ਲੈ ਕੇ ਬਹਿ ਗਏ। ਸੈੱਟ ਤਾਂ ਮੈਂ ਲਿਆ ਨਾ ਤੁਹਾਡੇ ਤੋਂ, ਭੂਆ ਨੇ ਤਾਂ ਨਹੀਂ ਲਿਆ। ਚਲੋ ਜੇ ਭੂਆ ਉਰੇ ਆਈ ਹੁੰਦੀ, ਉਹਨੇ ਤੁਹਾਡੇ ਤੋਂ ਸੈੱਟ ਲੈ ਕੇ ਮੈਨੂੰ ਦਿੱਤਾ ਹੁੰਦਾ, ਫੇਰ ਵੀ ਤੁਸੀਂ ਉਹ ਤੇ ਦੋਸ਼ ਲਾ ਦਿੰਦੇ। ਹੁਣ ਤਾਂ ਤੁਸੀਂ ਉਹਨੂੰ ਕੁਝ ਕਹਿ ਹੀ ਨਹੀਂ ਸਕਦੇ।
ਇਹ ਸਾਰੀਆਂ ਕਹਾਣੀਆਂ ਭੂਆ ਦੀਆਂ ਰਚੀਆਂ ਹੋਈਆਂ ਨੇ। ਪਹਿਲਾਂ ਨਾ ਕਦੇ ਤੂੰ ਮੈਥੋਂ ਸੈੱਟ ਮੰਗ ਲਿਆ, ਪਹਿਲਾਂ ਨਾ ਕਦੇ ਇਹੋ ਜਿਹੀ ਕੋਈ ਗੱਲ ਹੋਈ ਆਪਣੇ ਘਰੇ, ਪਹਿਲਾਂ ਨਾ ਕਦੇ ਤੂੰ ਮੇਰੇ ਮੂਹਰੇ ਇੰਨਾ ਬੋਲੀ। ਇਹ ਉਦੋਂ ਤੋਂ ਹੋਣ ਲੱਗਿਆ ਜਦੋਂ ਦੀ ਤੇਰੀ ਭੂਆ ਇੱਥੇ ਆਉਣ ਲੱਗੀ ਏ, ਤਾਂ ਮੈਂ ਉਹਨੂੰ ਦੋਸ਼ ਦਿੰਨੀ ਆ।
ਨਾ ਮਾਮੀ ਜੀ, ਫੇਰ ਕੀ ਹੋ ਗਿਆ ਜੇ ਭੂਆ ਇੱਥੇ ਆਉਣ ਲੱਗ ਗਈ? ਉਹ ਸਾਡੇ ਕਰਕੇ ਹੀ ਆਉਂਦੀ ਐ, ਨਹੀਂ ਉਹਨੇ ਤੀਜੀ ਥਾਂ ਆ ਕੇ ਕੀ ਲੈਣਾ ਹੈ? ਤੁਹਾਨੂੰ ਤਾਂ ਉਹੀ ਸ਼ੱਕ ਹੋਇਆ ਪਿਆ ਵੀ ਉਹ ਘਰ ਪੱਟਦੀ ਐ।
ਮੈਨੂੰ ਸ਼ੱਕ ਨਹੀਂ, ਮੈਨੂੰ ਪੂਰਾ ਯਕੀਨ ਹੈ। ਜਿਹੜਾ ਤੂੰ ਹੁਣ ਬਦਲੀ ਫਿਰਦੀ ਹੈ ਨਾ, ਸਭ ਉਹਦੇ ਹੀ ਕਾਰੇ ਨੇ। ਹਜੇ ਵੀ ਤੈਨੂੰ ਕਹਿਨੀ ਆ, ਸੰਭਲ ਜਾ ਜੇ ਸੰਭਲਿਆ ਜਾਂਦਾ ਤੇ, ਨਹੀਂ ਤਾਂ ਵੇਲੇ ਨੂੰ ਪਛਤਾਏਂਗੀ। ਦੇਖ, ਨਾ ਉਹ ਤੁਹਾਡੀ ਪਹਿਲਾਂ ਬਣੀ ਏ, ਨਾ ਉਹਨੇ ਹੁਣ ਬਣਨਾ ਹੈ। ਇਹ ਤਾਂ ਤੇਰੀ ਅਕਲ ਤੇ ਹੀ ਪੜਦਾ ਪਿਆ ਪਿਆ ਜਿਹੜੀ ਤੂੰ ਉਹਦੀਆਂ ਮੰਨੀ ਜਾਨੀ ਏ। ਮੇਰੀ ਵੀ ਸਾਰੀ ਉਮਰ ਲੰਘ ਗਈ, ਮੈਨੂੰ ਵੀ ਸਾਰਾ ਪਤਾ ਹੈ ਵੀ ਕਿਹੜਾ ਬੰਦਾ ਕਿੱਥੇ ਬੋਲਦਾ ਹੈ।
ਮਾਮੀ ਜੀ, ਭੂਆ ਇੰਨੀ ਵੀ ਮਾੜੀ ਨਹੀਂ ਜਿੰਨੀ ਤੁਸੀਂ ਕਹਿੰਦੇ ਹੋ। ਮੈਨੂੰ ਨਾ ਕਦੇ-ਕਦੇ ਤੁਹਾਡੀਆਂ ਗੱਲਾਂ ਤੇ ਗੁੱਸਾ ਆ ਜਾਂਦਾ ਹੈ ਕਿ ਤੁਸੀਂ ਨਾਲੇ ਤਾਂ ਇਹਨਾਂ ਨੂੰ ਮੇਰੇ ਖਿਲਾਫ ਕਰੀ ਜਾਂਦੇ ਹੋ, ਨਾਲੇ ਮੇਰੀ ਮੰਮੀ ਤੋਂ ਮੇਰੇ ਗਾਲਾਂ ਪਵਾ ਦਿੰਦੇ ਹੋ। ਜੇ ਮੈਂ ਤੁਹਾਡੇ ਤੋਂ ਸੈੱਟ ਮੰਗ ਲਿਆ ਸੀ ਤਾਂ ਦੱਸੋ ਇਹ ਗੱਲ ਪੇਕਿਆਂ ਤੱਕ ਮੇਰੇ ਕਾਹਤੋਂ ਪਹੁੰਚਾਉਣੀ ਸੀ? ਮੇਰੇ ਮੰਮੀ ਨਾ ਮੈਨੂੰ ਫੋਨ ਕਰਕੇ ਇੰਨਾ ਕੁਝ ਬੋਲੇ, ਤੁਸੀਂ ਤਾਂ ਮੈਨੂੰ ਚਾਰੇ ਪਾਸੇ ਬੁਰੀ ਬਣਾਈ ਜਾਂਦੇ ਹੋ।
ਨਾ ਜਦੋਂ ਮੈਂ ਤੈਨੂੰ ਇੰਨਾ ਪਿਆਰ ਨਾਲ ਸਮਝਾਉਣੀ ਆ, ਜਦ ਤੂੰ ਸਮਝਦੀ ਹੋ ਨਹੀਂ, ਫਿਰ ਮੈਂ ਕਿਤੇ ਤਾਂ ਗੱਲ ਕਰਨੀ ਹੋਈ ਏ। ਇੰਨਾ ਕਿੰਨਾ ਕੁ ਲੁਕੋ ਰੱਖ ਲੂੰਗੀ ਜਦ ਤੂੰ ਸਾਡੀ ਮੰਨਦੀ ਹੋ ਨਹੀਂ। ਮੈਂ ਤਾਂ ਅੱਕੀ ਹੋਈ ਨੇ ਤੇਰੀ ਮੰਮੀ ਨੂੰ ਫੋਨ ਲਾ ਲਿਆ ਵੀ ਕੀ ਪਤਾ ਤੂੰ ਆਪਣੀ ਮੰਮੀ ਦਾ ਹੀ ਕਹਿਣਾ ਮੰਨ ਲੈ। ਨਾਲੇ ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਐ? ਮੈਂ ਤੇਰੀ ਮਾਂ ਨੂੰ ਹੀ ਫੋਨ ਲਾਇਆ, ਕਿਸੇ ਬਾਹਰਲੇ ਨੂੰ ਤਾਂ ਨਹੀਂ ਲਾਇਆ। ਜੇ ਤਾਂ ਮੈਂ ਤੇਰੀਆਂ ਗੱਲਾਂ ਆਪਦੀ ਰਿਸ਼ਤੇਦਾਰੀ 'ਚ ਕਰਾਂ, ਆਪਦੇ ਭੈਣ ਭਾਈਆਂ ਕੋ ਕਰਾਂ, ਆਪਦੇ ਪੇਕਿਆਂ ਨਾਲ ਕਰਾਂ, ਫਿਰ ਤਾਂ ਤੂੰ ਕਵੇਂ। ਹੁਣ ਤਾਂ ਤੂੰ ਕਹਿ ਹੀ ਨਹੀਂ ਸਕਦੀ। ਮੈਂ ਤਾਂ ਤੇਰੀ ਮਾਂ ਕੋਲ ਹੀ ਕਰੀਆਂ ਨੇ, ਫਿਰ ਤੂੰ ਕਿਵੇਂ ਕਹਿੰਨੀ ਐ ਮੈਨੂੰ ਬਦਨਾਮ ਕਰਤਾ? ਉਹ ਤਾਂ ਤੇਰੇ ਆਪਦੇ ਨੇ।
ਇਹ ਤਾਂ ਮੈਨੂੰ ਵੀ ਪਤਾ ਹੈ ਮਾਮੀ ਜੀ ਵੀ ਉਹ ਮੇਰੇ ਆਪਦੇ ਨੇ। ਨਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਤੁਹਾਡੇ ਤੋਂ ਸੈੱਟ ਲੈ ਲਿਆ ਸੀ, ਉਹ ਆਪਣੇ ਇਸ ਘਰ 'ਚ ਗੱਲ ਹੋਈ ਸੀ, ਉਹਨੂੰ ਉੱਥੇ ਪਹੁੰਚਾਉਣ ਦੀ ਕੀ ਲੋੜ ਸੀ? ਅੱਜ ਤਾਂ ਮਾਮੀ ਜੀ ਸੈੱਟ ਦੀ ਗੱਲ ਹੋਈ ਹੈ, ਕੱਲ ਨੂੰ ਆਏ ਤਾਂ ਘਰ 'ਚ ਬਹੁਤ ਸਾਰੀਆਂ ਗੱਲਾਂ ਹੋਣਗੀਆਂ। ਤੁਸੀਂ ਤਾਂ ਉਹਦੀ ਫੋਨ ਲਾ ਕੇ ਉੱਥੇ ਦੱਸ ਦਿਆ ਕਰੋਗੇ, ਮੇਰੀ ਮੰਮੀ ਨੇ ਉਰੇ ਆ ਜਾਇਆ ਕਰਨਾ ਹੈ, ਉਹਨੇ ਫਿਰ ਮੇਰੇ ਨਾਲ ਬੋਲਿਆ ਕਰਨਾ। ਐਂ ਤਾਂ ਤੁਸੀਂ ਸਾਡਾ ਮਾਮਾ ਧੀਆਂ ਦਾ ਪਿਆਰ ਹੀ ਖਤਮ ਕਰ ਦੋਗੇ। ਮੈਂ ਤਾਂ ਪੇਕੇ ਜਾਣ ਜੋਗੀ ਨਹੀਂ ਰਹਿਣਾ।
ਜੇ ਤੈਨੂੰ ਇੰਨਾ ਡਰ ਹੈ ਮੈਂ ਪੇਕਿਆਂ ਤੋਂ ਟੁੱਟ ਜੂੰਗੀ, ਫਿਰ ਤੂੰ ਘਰ ਦਾ ਮਾਹੌਲ ਪਹਿਲਾਂ ਵਰਗਾ ਕਰ ਦੇ। ਕਾਹਨੂੰ ਆਏ ਦਿਨ ਨਵੀਆਂ ਤੋਂ ਨਵੀਆਂ ਗੱਲਾਂ ਛੇੜ ਕੇ ਬਹਿ ਜਾਂਦੀ ਹੈ, ਨਾਲੇ ਵਾਧੂ ਦੀ ਟੈਨਸ਼ਨ ਪਾ ਦਿੰਦੀ ਹੈ, ਨਾਲੇ ਸਾਰੇ ਘਰ ਦਾ ਮਾਹੌਲ ਖਰਾਬ ਕਰ ਦਿੰਦੀ ਹੈ।
ਮਾਹੌਲ ਖਰਾਬ? ਨਾ ਮਾਮੀ ਜੀ, ਮੈਂ ਮਾਹੌਲ ਕਿੱਥੇ ਖਰਾਬ ਕਰਦੀ ਆ? ਮਾਹੌਲ ਤਾਂ ਤੁਸੀਂ ਖਰਾਬ ਕਰਦੇ ਹੋ ਜਦੋਂ ਗੱਲ ਨੂੰ ਅੱਗੇ ਦੀ ਅੱਗੇ ਵਧਾ ਦਿੰਦੇ ਹੋ। ਮੈਂ ਤਾਂ ਤੁਹਾਥੋਂ ਸੈੱਟ ਮੰਗਿਆ ਸੀ ਵੀ ਮਾਮੀ ਜੀ ਮੈਨੂੰ ਸੈੱਟ ਦੇ ਦਿਓ, ਮੈਂ ਦੇਖਣਾ ਹੈ। ਤੁਸੀਂ ਉਹੀ ਗੱਲ ਮੇਰੇ ਪੇਕਿਆਂ ਤੱਕ ਪਹੁੰਚਾਤੀ। ਮੇਰੀ ਮੰਮੀ ਮੇਰੇ ਨਾਲ ਫੋਨ ਲਾ ਕੇ ਲੜੀ, ਤਾਂ ਗੱਲ ਅੱਗੇ ਵਧੀ ਐ, ਤਾਂ ਮਾਹੌਲ ਖਰਾਬ ਹੋਇਆ ਹੈ।
ਬਾਕੀ ਜਦੋਂ ਇਹ ਆਏ, ਤੁਸੀਂ ਇਹਨਾਂ ਕੋਲੇ ਸਾਰੀਆਂ ਗੱਲਾਂ ਕਰਨ ਲੱਗ ਗਏ, ਇਹਨਾਂ ਨੂੰ ਦੱਸਤੀਆਂ, ਇਹਨਾਂ ਦੇ ਵਾਧੂ ਦੀ ਟੈਨਸ਼ਨ ਪਾਤੀ। ਘਰ ਦਾ ਮਾਹੌਲ ਮੈਂ ਨਹੀਂ ਖਰਾਬ ਕਰ ਰਹੀ, ਤੁਹਾਡੀਆਂ ਗੱਲਾਂ ਕਰ ਰਹੀਆਂ ਨੇ। ਜੇ ਗੱਲ ਆਪਣੇ ਦੋਨਾਂ 'ਚ ਰਹਿ ਜਾਂਦੀ, ਅੱਗੇ ਨਾ ਪਹੁੰਚਦੀ, ਫਿਰ ਕੁਝ ਵੀ ਨਹੀਂ ਹੋਣਾ ਸੀ।
ਗੱਲ ਸੈੱਟ ਦੀ ਨਹੀਂ, ਗੱਲ ਵਿਸ਼ਵਾਸ ਦੀ ਏ। ਜਦੋਂ ਘਰ 'ਚ ਇੱਕ ਦੂਜੇ ਤੇ ਵਿਸ਼ਵਾਸ ਨਾ ਨਾ ਰਵੇ, ਫਿਰ ਸ਼ਾਂਤੀ ਨਹੀਂ ਰਹਿੰਦੀ ਹੁੰਦੀ ਘਰ 'ਚ।
ਆ ਜਿਹੜੇ ਤੁਸੀਂ ਵਿਸ਼ਵਾਸ ਦੀ ਗੱਲ ਕਰਦੇ ਹੋ ਨਾ, ਤੁਹਾਨੂੰ ਕਿਹੜਾ ਮੇਰੇ ਤੇ ਵਿਸ਼ਵਾਸ ਹੈਗਾ ਨਾ? ਜੇ ਸੈੱਟ ਮੇਰੇ ਕੋਲੇ ਰਹੂਗਾ, ਮੇਰੀ ਅਲਮਾਰੀ 'ਚ ਹੋਊਗਾ, ਤੁਹਾਨੂੰ ਕੀ ਦਿੱਕਤ ਹੈ? ਆਖਰ ਨੂੰ ਉਹ ਸੈੱਟ ਮੈਂ ਪਾਉਣਾ ਹੀ ਹੈ, ਮੈਂ ਕਿਹੜਾ ਕਿਤੇ ਜਾ ਕੇ ਵੇਚ ਆਉਂਗੀ? ਜਾਂ ਤਾਂ ਤੁਸੀਂ ਮੈਨੂੰ ਵਿਆਹ 'ਚ ਸੈੱਟ ਪਾਉਂਦੇ ਹੀ ਨਾ, ਮੈਨੂੰ ਵੀ ਐਂ ਹੋ ਜਾਂਦਾ ਵੀ ਭਾਈ ਮੇਰੇ ਸਹੁਰਿਆਂ ਨੇ ਮੈਨੂੰ ਪਾਇਆ ਨਹੀਂ। ਹੁਣ ਉਹੀ ਸੈੱਟ ਪਿੱਛੇ ਕਾਹਨੂੰ ਕਲੇਸ਼ ਪਾਇਆ ਘਰ 'ਚ?
ਸ਼ਾਬਾਸ਼ ਏ ਤੇਰੇ, ਘਰ ਦਾ ਮਾਹੌਲ ਵੀ ਮੈਂ ਹੀ ਖਰਾਬ ਕਰਦੀ ਆਂ, ਘਰ 'ਚ ਕਲੇਸ਼ ਵੀ ਮੈਂ ਹੀ ਪਾਉਂਦੀ ਆਂ, ਸਾਰੇ ਦੋਸ਼ ਮੇਰੇ 'ਚ ਹੀ ਨੇ, ਤੂੰ ਤਾਂ ਮੈਨੂੰ ਦੋਸ਼ੀ ਬਣਾਤਾ।
ਮਾਮੀ ਜੀ, ਮੇਰਾ ਮਤਲਬ ਇਹ ਨਹੀਂ ਹੈਗਾ ਜਿਵੇਂ ਤੁਸੀਂ ਸੋਚਦੇ ਹੋ। ਮੇਰੀ ਗੱਲ ਨਾਲ ਨਹੀਂ ਮਾਹੌਲ ਖਰਾਬ ਹੁੰਦਾ, ਇਹ ਉਦੋਂ ਹੁੰਦਾ ਹੈ ਜਦੋਂ ਤੁਸੀਂ ਉਸੇ ਗੱਲਾਂ ਨੂੰ ਬੜਾਵਾ ਦੇ ਦਿੰਦੇ ਹੋ, ਤਾਂ ਆਪਣੇ ਘਰ ਦੇ ਹਾਲਾਤ ਖਰਾਬ ਹੁੰਦੇ ਨੇ।
ਚੱਲ ਠੀਕ ਹੈ ਭਾਈ, ਮੇਰੇ 'ਚ ਹੀ ਸਾਰੇ ਕਸੂਰ ਨੇ। ਮੇਰੀ ਤੇ ਹੁਣ ਬੇਵਾਹ ਹੋ ਗਈ ਤੈਨੂੰ ਸਮਝਾ ਸਮਝਾ ਕੇ। ਜਾ ਕਰ ਲੈ ਜਿਹੜੇ ਉੱਠ ਕੇ ਕੰਮ ਕਰਨੇ ਨੇ।
ਚਲੋ ਠੀਕ ਹੈ, ਤੁਸੀਂ ਜਿਵੇਂ ਸਮਝਣਾ ਉਵੇਂ ਹੀ ਸਮਝ ਲਓ।
ਦੇਖੋ ਭੈਣ ਜੀ, ਮੇਰੀ ਗੱਲ ਸੁਣੋ, ਹੁਣ ਤਾਂ ਤੁਹਾਨੂੰ ਆਉਣਾ ਹੀ ਪੈਣਾ। ਰੋਜ਼-ਰੋਜ਼ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਮੇਰੇ ਕਹੇ ਤੇ ਅੱਜ ਗੇੜਾ ਮਾਰ ਕੇ ਜਾਓ। ਚੰਗਾ, ਠੀਕ ਹੈ।
ਕੀ ਗੱਲ ਹੋ ਗਈ ਮਾਮੀ ਜੀ, ਕਿਵੇਂ ਟੈਨਸ਼ਨ ਜੀ ਚ ਲੱਗਦੇ ਹੋ? ਕਿਹਦਾ ਸੀ ਫੋਨ?
ਵੇ ਭਾਈ, ਤੈਨੂੰ ਕੀ ਦੱਸਾਂ, ਮੇਰਾ ਤਾਂ ਨਾ ਹੁਣ ਇਸ ਘਰ 'ਚ ਜੀ ਨਹੀਂ ਲੱਗਦਾ। ਮੇਰਾ ਤਾਂ ਐਂ ਜੀ ਕਰਦਾ ਮੈਂ ਆਪਦੇ ਪੇਕੇ ਲਾ ਆਵਾਂ ਹਫਤਾ 10 ਦਿਨ।
ਪਰ ਕਿਉਂ ਮਾਮੀ ਜੀ, ਜੀ ਕਿਉਂ ਨਹੀਂ ਲੱਗਦਾ ਤੁਹਾਡਾ? ਪੇਕੇ ਕਿਉਂ ਜਾਣਾ ਹੈ? ਇਹੋ ਜੀ ਕੀ ਗੱਲ ਹੈ, ਤੁਸੀਂ ਮੈਨੂੰ ਦੱਸੋ, ਕਿਹੜੀ ਗੱਲ ਦਾ ਤੁਹਾਡੇ ਦਿਮਾਗ ਤੇ ਬੋਝ ਹੈ?
ਬੋਝ ਦਾ ਤਾਂ ਪੁੱਤ ਤੈਨੂੰ ਪਤਾ ਹੀ ਏ, ਤੂੰ ਕਿਹੜਾ ਅਣਜਾਣ ਹੈ? ਆ ਤੇਰੇ ਸਾਹਮਣੇ ਹੀ ਏ ਆਪਣੇ ਘਰ ਦਾ ਮਾਹੌਲ ਕਿਹੋ ਜਿਹਾ ਹੋਇਆ ਪਿਆ। ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਹੁਣ ਕਰਾਂ ਤੇ ਕਰਾਂ ਕੀ। ਆ ਲਵੀ ਦੀਆਂ ਗੱਲਾਂ ਨੇ ਨਾ ਮੇਰਾ ਦਿਮਾਗ ਖਰਾਬ ਕੀਤਾ ਪਿਆ। ਹਾਰ ਕੇ ਮੈਂ ਇਹਦੀ ਮੰਮੀ ਨੂੰ ਅੱਜ ਫਿਰ ਦੁਬਾਰੇ ਫੋਨ ਕੀਤਾ ਵੀ ਭਾਈ ਤੂੰ ਮੇਰੇ ਕਹੇ ਤੇ ਇੱਕ ਵਾਰੀ ਆ ਕੇ ਜਾ, ਮੇਰੀ ਗੱਲ ਸੁਣ ਕੇ ਜਾ।
ਕਿਉਂ ਮਾਮੀ ਜੀ, ਅੱਜ ਕੋਈ ਘਰ 'ਚ ਨਵੀਂ ਗੱਲ ਹੋਈ ਆ? ਲਵੀ ਨੇ ਕੁਝ ਕਿਹਾ ਹੈ ਤੁਹਾਨੂੰ ਜਿਹੜਾ ਤੁਸੀਂ ਉਹਦੀ ਮੰਮੀ ਨੂੰ ਅੱਜ ਫੇਰ ਫੋਨ ਲਾਇਆ?
ਨਵੀਂ ਗੱਲ ਤਾਂ ਕੀ ਹੋਣੀ ਹੈ ਪੁੱਤ, ਮੈਂ ਤਾਂ ਅੱਜ ਸਵੇਰੇ ਤੋਂ ਸੈੱਟ ਮੰਗਿਆ ਸੀ, ਵੇਲਾ ਸੈੱਟ ਤੂੰ ਦੇਖ ਲਿਆ ਹੋਣਾ, ਹੁਣ ਮੈਨੂੰ ਫੜਾ ਦੇ, ਮੈਂ ਸਾਂਭ ਦਿੰਨੀ ਆ। ਉਹ ਤਾਂ ਮੈਨੂੰ ਉਲਟਾ ਭੱਜ ਭੱਜ ਕੇ ਪੈ ਗਈ। ਉਹ ਤਾਂ ਮੈਨੂੰ ਸਵੇਰੇ ਬਹੁਤ ਵੱਧ ਘੱਟ ਬੋਲ ਗਈ, ਕਹਿੰਦੀ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ, ਮੈਂ ਕੋਈ ਸੈੱਟ ਵੇਚ ਆਉਂਗੀ ਜਿਹੜਾ ਤੁਸੀਂ ਮੇਰੇ ਤੋਂ ਸੈੱਟ ਮੰਗਦੇ ਹੋ। ਮੈਂ ਤਾਂ ਪੁੱਤ ਉਹਨੂੰ ਬਥੇਰਾ ਪਿਆਰ ਨਾਲ ਸਮਝਾਇਆ ਵੀ ਆਪਣਾ ਘਰ ਖਰਾਬ ਹੁੰਦਾ, ਤੂੰ ਐ ਨਾ ਕਰ। ਉਹ ਤਾਂ ਉਲਟਾ ਮੇਰੇ ਹੀ ਗਲ ਪੈ ਗਈ ਵੀ ਮੈਂ ਥੋੜਾ ਘਰ ਖਰਾਬ ਕਰਦੀ ਆ, ਘਰ ਦਾ ਮਾਹੌਲ ਤਾਂ ਤੁਸੀਂ ਖਰਾਬ ਕਰਦੇ ਹੋ। ਹੁਣ ਤੂੰ ਹੀ ਦੱਸ, ਮੈਂ ਕਿਹੜਾ ਮਾਹੌਲ ਖਰਾਬ ਕਰਤਾ? ਕੀ ਗੱਲ ਮੈਂ ਤੁਹਾਨੂੰ ਸਮਝਾ ਵੀ ਨਹੀਂ ਸਕਦੀ? ਮੈਂ ਘਰ ਚੋਂ ਵੱਡੀ ਆ, ਇੰਨਾ ਕੁ ਤਾਂ ਮੇਰਾ ਹੱਕ ਬਣਦਾ ਹੈ। ਪਰ ਇਹ ਤਾਂ ਮੇਰੀ ਕੋਈ ਵੀ ਗੱਲ ਸੁਣ ਕੇ ਰਾਜੀ ਨਹੀਂ। ਫਿਰ ਮੈਂ ਤਾਂ ਇਹਦੀ ਮੰਮੀ ਨੂੰ ਫੋਨ ਲਾਇਆ ਵੀ ਤੂੰ ਅੱਜ ਹੀ ਆ, ਵੀ ਇਹਨੂੰ ਫਿਰ ਇੱਕ ਵਾਰੀ ਸਮਝਾ ਕੇ ਦੇਖ ਲੈ, ਕੀ ਪਤਾ ਤੁਹਾਡੇ ਅੱਖੇ ਹੀ ਲੱਗ ਜੇ, ਤੁਹਾਡੀ ਗੱਲ ਹੀ ਇਹਦੇ ਪੱਲੇ ਪੈ ਜੇ।
ਮਾਮੀ ਜੀ, ਤੁਸੀਂ ਕਾਹਨੂੰ ਇਹਦੀ ਮੰਮੀ ਨੂੰ ਬੁਲਾਉਣਾ ਸੀ? ਮੈਂ ਤੁਹਾਨੂੰ ਜਾਂਦਾ ਹੋਇਆ ਕੱਲ ਕਹਿ ਕੇ ਤਾਂ ਗਿਆ ਵੀ ਆਪਾਂ ਭੂਆ ਦਾ ਹੀ ਹੱਲ ਕਰ ਲੈਂਦੇ ਆ ਕੋਈ। ਜਦੋਂ ਭੂਆ ਨਹੀਂ ਆਊਗੀ ਘਰੇ ਤਾਂ ਆਪੇ ਨਹੀਂ ਲੜਾਈ ਪੈਣੀ।
ਚੱਲ ਭੂਆ ਦਾ ਤੇ ਹੱਲ ਜਿਹੜਾ ਕਰਨਾ ਉਹ ਕਰਨਾ ਹੈ, ਪਰ ਇਹਨੂੰ ਵੀ ਤਾਂ ਮੱਤ ਆਉਣੀ ਚਾਹੀਦੀ ਏ ਵੀ ਵੱਡਿਆਂ ਨਾਲ ਕਿਵੇਂ ਬੋਲੀਦਾ। ਇਹਦੀ ਮੰਮੀ ਆਊਗੀ, ਇਹਨੂੰ ਕੁਛ ਤਾਂ ਸਮਝਾ ਕੇ ਜਾਊਗੀ।
ਮਾਮੀ ਜੀ, ਪਹਿਲਾਂ ਕਿਹੜਾ ਇਹਨੇ ਆਪਦੀ ਮੰਮੀ ਦੀ ਗੱਲ ਮੰਨ ਲਈ ਕੋਈ, ਜਿਹੜਾ ਇਹ ਹੁਣ ਮੰਨੂਗੀ? ਉਹਨਾਂ ਨੂੰ ਬੁਲਾ ਕੇ ਤਾਂ ਇੱਥੇ ਐਵੇਂ ਵਾਧੂ ਗੱਲਾਂ ਨੂੰ ਅੱਗੇ ਵਧਾਉਣਾ, ਇਹਦਾ ਕੋਈ ਫਾਇਦਾ ਨਹੀਂ।
ਚੱਲ ਅੱਜ ਤਾਂ ਮੈਂ ਉਹਦੀ ਮੰਮੀ ਨੂੰ ਕਰਤਾ ਫੋਨ, ਉਹ ਆਉਂਦੀ ਹੋਊਗੀ, ਉਹਨੂੰ ਆ ਜਾਣ ਦੇ, ਅੱਗੇ ਦੀ ਅੱਗੇ ਦੇਖਾਂਗੇ।
ਚਲੋ ਠੀਕ ਹੈ ਮਾਮੀ ਜੀ, ਅੱਜ ਦਾ ਤੁਸੀਂ ਕਰਤਾ ਫੋਨ, ਪਰ ਅੱਗੇ ਤੋਂ ਜਦੋਂ ਵੀ ਇਹੋ ਜਿਹੀ ਕੋਈ ਗੱਲ ਹੋਵੇ ਤਾਂ ਮਾੜੀ ਜੀ ਮੇਰੇ ਨਾਲ ਵੀ ਸਲਾਹ ਕਰ ਲਿਆ ਕਰੋ।
ਆ ਜਾਓ ਆ ਜਾਓ ਭੈਣ ਜੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ। ਆ ਲਓ ਭੈਣ ਜੀ ਪਾਣੀ। ਹੋਰ ਸੁਣਾਓ, ਘਰੇ ਸਭ ਠੀਕ ਠਾਕ ਹੈ?
ਉਧਰ ਤਾਂ ਭੈਣ ਜੀ ਸਭ ਠੀਕ ਠਾਕ ਹੈ, ਤੁਸੀਂ ਦੱਸੋ ਅੱਜ ਮੈਨੂੰ ਕਾਹਦੇ ਵਾਸਤੇ ਬੁਲਾਇਆ ਸੀ? ਇਹੋ ਜਿਹੀ ਕੀ ਗੱਲ ਹੋ ਗਈ?
ਗੱਲ ਤਾਂ ਭੈਣ ਜੀ ਰੋਜ਼ ਹੀ ਕੋਈ ਨਾ ਕੋਈ ਹੋਈ ਰਹਿੰਦੀ ਹੈ। ਮੈਂ ਤਾਂ ਤੁਹਾਨੂੰ ਲਵੀ ਨੂੰ ਸਮਝਾਉਣ ਵਾਸਤੇ ਬੁਲਾਇਆ ਹੈ।
ਭੈਣ ਜੀ, ਮੇਰੇ ਸਮਝਾਏ ਤੋਂ ਕਿਹੜਾ ਉਹ ਸਮਝਦੀ ਹੈ। ਪਹਿਲਾਂ ਮੈਂ ਸੰਧਾਰੇ ਪਿੱਛੇ ਇੰਨਾ ਮੱਥਾ ਮਾਰਿਆ, ਉਦੋਂ ਕਿਹੜਾ ਉਹ ਸਮਝ ਗਈ। ਫਿਰ ਮੈਂ ਉਹਨੂੰ ਸੈੱਟ ਪਿੱਛੇ ਕਿਹਾ ਵੀ ਤੂੰ ਭਾਈ ਸੈੱਟ ਕਿਉਂ ਲਿਆ, ਉਹ ਫੇਰ ਮੈਨੂੰ ਪੁੱਠੀ ਪੈਂਦੀ ਹੈ ਮੂਹਰੇ। ਤੁਸੀਂ ਮੈਨੂੰ ਅੱਜ ਦਾ ਦੱਸੋ ਵੀ ਹੁਣ ਤੁਹਾਨੂੰ ਉਹਨੇ ਕੀ ਕਹਿਤਾ?
ਲਓ ਅੱਜ ਦੀ ਉਹ ਸੁਣ ਲਓ ਭੈਣ ਜੀ, ਸਵੇਰੇ ਮੈਂ ਇਹਨੂੰ ਕਿਹਾ ਵੀ ਤੂੰ ਸੈੱਟ ਦੇਖਣ ਵਾਸਤੇ ਲਿਆ ਸੀ, ਤੂੰ ਦੇਖ ਲਿਆ ਹੋਊਗਾ, ਹੁਣ ਮੈਨੂੰ ਦੇ ਦੇ, ਹੁਣ ਮੈਂ ਸਾਂਭ ਲੈਣੀ ਆ। ਮੂਹਰਿਓਂ ਮੈਨੂੰ ਜਵਾਬ ਦੇਤਾ।
ਇਹ ਤਾਂ ਭੈਣ ਜੀ ਮਾੜੀ ਗੱਲ ਹੈ ਉਹਦੀ। ਜਦੋਂ ਦੇਖ ਲਿਆ ਸੀ ਤੁਹਾਨੂੰ ਫੜਾ ਦਿੰਦੀ, ਤੁਸੀਂ ਸਾਂਭ ਕੇ ਰੱਖ ਦਿੰਦੇ। ਨਾਲੇ ਤੁਸੀਂ ਕਿਹੜਾ ਫਿਰ ਜਵਾਬ ਦੇਣਾ ਸੀ, ਜੇ ਕੋਈ ਪ੍ਰੋਗਰਾਮ ਆਉਂਦਾ ਫੇਰ ਲੈ ਲੈਂਦੀ।
ਸੈੱਟ ਤਾਂ ਇਹਨੇ ਮੇਰੇ ਕੋਲ ਜਾਣ ਕੇ ਲਿਆ ਹੈ। ਦੇਖਣ ਦਾ ਤਾਂ ਬਹਾਨਾ ਹੀ ਸੀ, ਕੋਈ ਇਹਨੇ ਦੇਖਣਾ ਨਹੀਂ ਸੀ, ਕੋਈ ਪਾਉਣਾ ਨਹੀਂ ਸੀ, ਇਹਨੇ ਤੇ ਆਪਣੇ ਹੱਥ 'ਚ ਕਰਿਆ।
ਨਾ ਭੈਣ ਜੀ, ਹੱਥ 'ਚ ਕਰਕੇ ਇਹਨੇ ਕੀ ਕਰਨਾ ਸੀ ਦੱਸ? ਤੁਸੀਂ ਕਿਹੜਾ ਕਿਸੇ ਨੂੰ ਦੇ ਦੇਣਾ ਸੀ, ਜਾਂ ਤੁਹਾਡੇ ਹੋਰ ਧੀ ਬੈਠੀ ਹੈ ਵੀ ਵਿਆਹ ਕਰੋਗੇ ਉਹਨੂੰ ਪਾ ਦੋਗੇ?
ਲੈ ਮੈਂ ਕਿਹਨੂੰ ਪਾਉਣਾ ਸੀ? ਮੈਂ ਤੇ ਸਿੰਮੀ ਵੇਲੇ ਨਹੀਂ ਇਹਦੀ ਟੂਮ ਤੜਾਈ, ਮੈਂ ਤੇ ਸਿੰਮੀ ਦੇ ਵਿਆਹ ਵੇਲੇ ਵੀ ਨਵੀਆਂ ਟੂਮਾਂ ਬਣਾਈਆਂ ਨੇ। ਰਹਿ ਗਿਆ ਮੇਰੇ ਮੁੰਡੇ ਦਾ ਵਿਆਹ, ਸੁੱਖ ਨਾਲ ਉਹਦੇ ਕੋਲ ਕਿਹੜੀ ਚੀਜ਼ ਦਾ ਘਾਟਾ ਹੈ?
ਇਹ ਤਾਂ ਭੈਣ ਜੀ ਕਾਮਲੀਆਂ ਗੱਲਾਂ ਕਰਦੀ ਹੈ। ਨਾਲੇ ਤੁਹਾਨੂੰ ਪਤਾ ਅੱਗੇ ਜਿੱਦੇ ਇਹਦੀ ਭੂਆ ਨੇ ਆਉਣਾ ਸੀ, ਤੁਸੀਂ ਉਦੋਂ ਨਾ ਜਾਂਦੇ ਸਿੰਮੀ ਕੋਲੇ, ਇੱਕ ਦਿਨ ਅਟਕ ਕੇ ਵਗ ਜਾਂਦੇ। ਜ਼ਰੂਰੀ ਇਹਨੂੰ ਕੱਲੀ ਨੂੰ ਛੱਡਣਾ ਸੀ ਉਹਦੇ ਕੋਲੇ?
ਅਟਕ ਕੇ ਤਾਂ ਭੈਣ ਜੀ ਅਸੀਂ ਤਾਂ ਜਾਂਦੇ ਜੇ ਉਹ ਸਾਨੂੰ ਦੱਸਦੀ। ਉਹ ਕਿਹੜਾ ਫੋਨ ਕਰਕੇ ਆਉਂਦੀ ਏ, ਉਹ ਤਾਂ ਬਿਨਾਂ ਦੱਸੇ ਹੀ ਆ ਜਾਂਦੀ ਏ। ਜੇ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੀ ਭੂਆ ਨੇ ਆਉਣਾ ਅੱਜ, ਫੇਰ ਅਸੀਂ ਕਿੱਥੇ ਜਾਣਾ ਸੀ ਸਿੰਮੀ ਕੋਲੇ? ਜਿੱਥੇ ਅਸੀਂ 2 ਦਿਨ ਰੁਕੇ ਸੀ, ਅਸੀਂ ਇੱਕ ਦਿਨ ਹੋਰ ਰੁਕ ਜਾਂਦੇ।
ਚਲੋ ਭੈਣ ਜੀ, ਉਹਦੀਆਂ ਗੱਲਾਂ ਤਾਂ ਤੁਸੀਂ ਹੁਣ ਛੱਡੋ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਹੈ, ਤੁਸੀਂ ਘਰ 'ਚ ਫਿਰ ਵੀ ਸਿਆਣੇ ਹੋ, ਤੇ ਜੇ ਉਹਨੇ ਸੈੱਟ ਰੱਖ ਲਿਆ ਤਾਂ ਵੀ ਇੱਕੋ ਗੱਲ ਹੈ, ਤੁਹਾਡੇ ਕੋਲੇ ਹੋਇਆ ਤਾਂ ਵੀ ਉਹੀ ਗੱਲ ਹੈ। ਆਖਰ ਨੂੰ ਤਾਂ ਘਰ 'ਚ ਹੀ ਹੈ, ਕਿਹੜਾ ਕਿਤੇ ਉਹਨੇ ਬਾਹਰ ਲੈ ਜਾਣਾ। ਜੇ ਆਪਾਂ ਘਰ 'ਚ ਕਲੇਸ਼ ਨਿਬੇੜਨਾ ਹੋਵੇ ਨਾ ਤਾਂ ਐਂ ਵੀ ਨਿਬੜ ਸਕਦਾ। ਤੁਸੀਂ ਵੀ ਮੇਰੀ ਮੰਨ ਕੇ ਦੇਖ ਲਓ।
ਜਿਹੜੀ ਗੱਲ ਤੁਸੀਂ ਭੈਣ ਜੀ ਕਹਿ ਰਹੇ ਹੋ, ਇਹ ਗੱਲ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਹੈ। ਮੈਂ ਵੀ ਤੁਹਾਡੇ ਵਰਗੀ ਸਿਆਣੀ ਹਾਂ। ਜੇ ਤੁਹਾਡੇ ਦਿਲ 'ਚ ਐ ਹੋਏ ਨਾ ਵੀ ਮੈਨੂੰ ਸੈੱਟ ਦੀ ਭੁੱਖ ਹੈ ਜਾਂ ਮੈਨੂੰ ਕੋਈ ਲਾਲਚ ਹੈ, ਮੈਨੂੰ ਇਹ ਚੀਜ਼ਾਂ ਦਾ ਕੋਈ ਲਾਲਚ ਨਹੀਂ, ਪਰ ਹਾਂ ਇੱਕ ਚੀਜ਼ ਦਾ ਲਾਲਚ ਮੈਨੂੰ ਜ਼ਰੂਰ ਹੈ।
ਭੈਣ ਜੀ, ਤੁਹਾਨੂੰ ਇਹੋ ਜਿਹੀ ਚੀਜ਼ ਦਾ ਕਿਹੜੀ ਦਾ ਲਾਲਚ ਹੈ? ਕਿਤੇ ਉਹ ਲਵੀ ਕੋਲੇ ਤਾਂ ਨਹੀਂ? ਤੁਸੀਂ ਮੈਨੂੰ ਖੁੱਲ ਕੇ ਦੱਸੋ ਗੱਲ ਕੀ ਹੈ।
ਦੇਖੋ ਭੈਣ ਜੀ, ਸਿਆਣਾ ਬੰਦਾ ਘਰ 'ਚ ਕੀ ਚਾਹੁੰਦਾ ਹੁੰਦਾ? ਉਹ ਇਹੀ ਚਾਹੁੰਦਾ ਹੁੰਦਾ ਵੀ ਘਰ 'ਚ ਉਹਦੀ ਇੱਜ਼ਤ ਹੋਵੇ, ਵੀ ਹਰ ਇੱਕ ਮੈਂਬਰ ਉਹਦੇ ਕੋਲ ਪੁੱਛ ਕੇ ਕੰਮ ਕਰੇ। ਆ ਹੈਪੀ ਹੈ ਭੈਣ ਜੀ, ਹੁਣ ਉਹਨੇ ਕੋਈ ਪੈਸਾ ਟਕਾ ਲੈਣਾ ਹੈ, ਮੈਥੋਂ ਮੰਗ ਕੇ ਲੈਣਾ ਹੈ, ਕਿਉਂਕਿ ਉਹ ਮੇਰੀ ਇੱਜ਼ਤ ਕਰਦਾ ਹੈ। ਰੱਖ ਤਾਂ ਉਹ ਪੈਸੇ ਆਪਦੇ ਖਾਤੇ 'ਚ ਵੀ ਸਕਦਾ ਹੈ, ਕਿਉਂਕਿ ਉਹ ਵੀ ਸਿਆਣਾ ਹੈ। ਇੱਥੇ ਗੱਲ ਸੈੱਟ ਦੀ ਨਹੀਂ, ਗੱਲ ਇੱਜ਼ਤ ਦੀ ਹੈ। ਜੇ ਭੈਣ ਜੀ ਘਰ 'ਚ ਸਿਆਣੇ ਬੰਦੇ ਦੀ ਇੱਜ਼ਤ ਨਹੀਂ ਨਾ ਹੈਗੀ, ਫਿਰ ਉਹ ਕਾਹਦਾ ਮਾਲਕ ਹੈ ਘਰ ਦਾ? ਫਿਰ ਉਹਦੀ ਕਾਹਦੀ ਜੂਨ ਹੈ?
ਮੈਂ ਭੈਣ ਜੀ ਧਨ ਦੌਲਤ ਦੀ ਭੁੱਖੀ ਨਹੀਂ, ਮੈਂ ਇੱਜ਼ਤ ਦੀ ਭੁੱਖੀ ਆ। ਜੇ ਇਸ ਘਰ 'ਚ ਮੇਰੀ ਇੱਜ਼ਤ ਨਹੀਂ, ਫਿਰ ਮੇਰਾ ਉਰੇ ਰਹਿਣ ਦਾ ਕੀ ਫਾਇਦਾ? ਜਾਂ ਮੈਂ ਆਪਦੇ ਪੇਕੇ ਚਲੀ ਜਾਂਦੀ ਆ ਜਾਂ ਮੈਂ ਆਪਦੇ ਮੁੰਡੇ ਕੋਲ ਚਲੀ ਜਾਂਦੀ ਆ। ਇਹ ਰਹੇ ਇੱਥੇ, ਬਣ ਜੇ ਘਰ ਦੀ ਮਾਲਕਣ।
ਨਾ ਭੈਣ ਜੀ, ਤੁਸੀਂ ਘਰ ਛੱਡ ਕੇ ਕਿਉਂ ਜਾਓਗੇ? ਤੁਸੀਂ ਤਾਂ ਆਪਦੇ ਹੱਥੀਂ ਘਰ ਬੰਨਿਆ, ਤੇ ਨਾਲੇ ਮਾੜੀਆਂ ਮੋਟੀਆਂ ਗੱਲਾਂ ਤਾਂ ਘਰ 'ਚ ਹੁੰਦੀਆਂ ਹੀ ਰਹਿੰਦੀਆਂ ਨੇ, ਐਂ ਛੱਡ ਕੇ ਥੋੜੀ ਜਾਈਦਾ ਫਿਰ। ਕੋਈ ਨਾ, ਤੁਸੀਂ ਜਮਾਂ ਫਿਕਰ ਨਾ ਕਰੋ, ਮੈਂ ਉਹਨੂੰ ਸਮਝਾਉਣੀ ਆ। ਕੀ ਕਰਦੀ ਆ ਉਹ?
ਮੈਨੂੰ ਤਾਂ ਪਤਾ ਨਹੀਂ ਭੈਣ ਜੀ, ਕੀ ਪਤਾ ਅੰਦਰ ਸੁੱਤੀ ਹੋ ਪਈ ਹੋਵੇ।
ਹੋ ਸਕਦਾ ਭੈਣ ਜੀ ਸੁੱਤੀ ਹੋਈ ਪਈ ਹੋਵੇ, ਆਵਾਜ਼ ਮਾਰ ਦਿੰਨੀ ਆ, ਨਹੀਂ ਤਾਂ ਹੁਣ ਨੂੰ ਬੋਲ ਸੁਣ ਕੇ ਆ ਜਾਂਦੀ। ਲਵੀ, ਲਵੀ।
ਸਤਿ ਸ਼੍ਰੀ ਅਕਾਲ ਮੰਮੀ। ਮੰਮੀ, ਤੁਸੀਂ ਕਦੋਂ ਆਏ?
ਪੁੱਤ, ਤੈਨੂੰ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਆਈ ਨੂੰ ਕਿੰਨਾ ਚਿਰ ਹੋ ਗਿਆ, ਤੂੰ ਤਾਂ ਅੰਦਰੋਂ ਹੀ ਨਹੀਂ ਨਿਕਲ ਕੇ ਆਈ।
ਮੰਮੀ, ਮੈਂ ਤਾਂ ਅੰਦਰ ਸੁੱਤੀ ਪਈ ਸੀ, ਮੈਨੂੰ ਤਾਂ ਜਮਾ ਹੀ ਨਹੀਂ ਪਤਾ ਲੱਗਿਆ। ਆ ਹੁਣ ਤੁਸੀਂ ਜਦੋਂ ਉੱਚੀ ਉੱਚੀ ਦੋ ਹਾਕਾਂ ਜਿਹੀਆਂ ਮਾਰੀਆਂ ਨਾ, ਫੇਰ ਮੇਰੀ ਅੱਖ ਖੁੱਲੀ ਐ। ਨਾਲੇ ਤੁਸੀਂ ਕੋਈ ਫੋਨ ਹੀ ਨਹੀਂ ਕਰਿਆ, ਤੁਸੀਂ ਕਿਵੇਂ ਆ ਗਏ?
ਮੈਂ ਤਾਂ ਇੱਥੇ ਬਾਜ਼ਾਰ 'ਚ ਕੰਮ ਆਈ ਸੀ, ਮੈਂ ਕਿਹਾ ਚੱਲ ਘਰੇ ਜਾ ਕੇ ਪਤਾ ਸਤਾ ਲਿਆਵਾਂ ਵੀ ਕਿਵੇਂ ਨੇ। ਇੱਥੇ ਆਈ ਨੂੰ ਤਾਂ ਮੈਨੂੰ ਹੋਰ ਹੀ ਗੱਲਾਂ ਦਾ ਪਤਾ ਲੱਗਿਆ। ਤੂੰ ਕਿਉਂ ਸਾਰਿਆਂ ਨੂੰ ਤੰਗ ਕਰ ਰੱਖਿਆ ਹੈ? ਤੈਂ ਸਮਝਣਾ ਕਿ ਨਹੀਂ ਸਮਝਣਾ?
ਅੱਛਾ, ਫਿਰ ਮਾਮੀ ਨੇ ਤੁਹਾਡੇ ਆਉਣ ਸਾਰ ਹੀ ਕੰਨ ਭਰਤੇ। ਨਾ ਮਾਮੀ ਜੀ, ਮੈਂ ਇਹ ਜਿਹਾ ਕੀ ਕਰਤਾ? ਮੈਨੂੰ ਤਾਂ ਐਂ ਲੱਗਦਾ ਹੈ ਵੀ ਮੰਮੀ ਇੱਥੇ ਬਾਜ਼ਾਰ 'ਚ ਕੰਮ ਨਹੀਂ ਆਈ, ਤੁਸੀਂ ਵੀ ਫੋਨ ਕਰਕੇ ਬੁਲਾਇਆ ਹੋਊ।
ਤੂੰ ਮੈਨੂੰ ਇਹ ਨਾ ਪੁੱਛ ਵੀ ਮੈਂ ਆਪਦੇ ਆਪ ਆਈ ਆ ਕਿ ਮੈਨੂੰ ਤੇਰੀ ਮਾਮੀ ਨੇ ਬੁਲਾਇਆ। ਤੂੰ ਦੱਸ ਮੈਨੂੰ, ਆ ਤੂੰ ਘਰ 'ਚ ਕਿਉਂ ਖਲਾਰਾ ਪਾਈ ਬੈਠੀ ਐ?
ਨਾ ਮੰਮੀ, ਮੈਂ ਕਿਹੜਾ ਖਲਾਰਾ ਪਾਤਾ ਜਿਹੜਾ ਤੁਸੀਂ ਆਉਣ ਸਾਰ ਹੀ ਮੈਨੂੰ ਬੋਲਣ ਲੱਗ ਗਏ? ਹਜੇ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ, ਤੁਸੀਂ ਤਾਂ ਹੁਣੀ ਮੈਨੂੰ ਸੁਣਾਉਣ ਲੱਗ ਗਏ।
ਮੈਨੂੰ ਨਹੀਂ ਲੋੜ ਤੇਰੇ ਚਾਹ ਪਾਣੀ ਦੀ, ਤੂੰ ਬਾਹਲੀਆਂ ਗੱਲਾਂ ਜਿਹੀਆਂ ਨਾ ਕਰ, ਸੈੱਟ ਲਿਆ, ਤੇਰੀ ਮਾਮੀ ਨੂੰ ਫੜਾ ਦੇ।
ਅੱਛਾ ਮਾਮੀ ਜੀ, ਫਿਰ ਤੁਸੀਂ ਸੈੱਟ ਲੈਣ ਲਈ ਮੇਰੀ ਮੰਮੀ ਦਾ ਸਹਾਰਾ ਲੈ ਹੀ ਲਿਆ। ਤੁਸੀਂ ਸੋਚਿਆ ਵੀ ਇਹ ਤਾਂ ਮੈਨੂੰ ਸੈੱਟ ਦਿੰਦੀ ਨਹੀਂ, ਵੀ ਮੈਂ ਇਹਦੀ ਮੰਮੀ ਨੂੰ ਹੀ ਬੁਲਾਵਾਂ, ਉਹ ਦਵਾ ਕੇ ਜਾਊਗੀ। ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਇੰਨੇ ਲਾਲਚੀ ਹੋ।
ਖਬਰਦਾਰ ਜੇ ਤੂੰ ਆਪਦੀ ਮਾਮੀ ਨੂੰ ਕੁਝ ਬੋਲੀ ਐ। ਜਿਹੜਾ ਤੈਨੂੰ ਕੰਮ ਕਿਹਾ ਨਾ, ਉੱਠ ਕੇ ਉਹ ਕਰ।
ਮੰਮੀ, ਜੇ ਸੈੱਟ ਮੇਰੇ ਕੋਲੇ ਪਿਆ ਹੈ ਜਾਂ ਮਾਮੀ ਕੋਲੇ ਪਿਆ ਹੈ, ਇੱਕੋ ਹੀ ਗੱਲ ਹੈ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜੇ ਸੈੱਟ ਮੇਰੀ ਅਲਮਾਰੀ 'ਚ ਪਿਆ ਹੈ, ਤਾਂ ਮਾਮੀ ਨੂੰ ਕੀ ਦਿੱਕਤ ਹੈ?
ਨਾ ਜੇ ਸੈੱਟ ਮਾਮੀ ਦੀ ਅਲਮਾਰੀ 'ਚ ਧਰ ਦੇਂਗੀ ਤੇ ਤੈਨੂੰ ਕਾਹਦਾ ਇਤਰਾਜ਼ ਹੈ ਇਹਦੇ 'ਚ?
ਮੰਮੀ, ਜਦੋਂ ਸੈੱਟ ਮੇਰਾ ਹੈ, ਉਹ ਮੇਰੀ ਚੀਜ਼ ਹੈ। ਮੈਨੂੰ ਤਾਂ ਐਂ ਹੈ ਵੀ ਮੇਰੀ ਚੀਜ਼ ਮੇਰੇ ਕੋਲ ਹੀ ਰਹੇ।
ਨਾ ਮੈਨੂੰ ਇਹ ਦੱਸ ਦੇ ਵੀ ਇਹ ਕਿਹੜਾ ਬਗਾਨੀ ਐ, ਇਹ ਵੀ ਤਾਂ ਤੁਹਾਡੀ ਹੋਈ ਐ। ਤੂੰ ਮੇਰਾ ਬਾਹਲਾ ਬਲੱਡ ਜਿਹਾ ਨਾ ਵਧਾ ਤੇ ਚੁੱਪ ਕਰਕੇ ਸੈੱਟ ਲਿਆ ਕੇ ਫੜਾ ਦੇ।
ਨਾ ਮੰਮੀ, ਮੈਂ ਨਹੀਂ ਹਜੇ ਸੈੱਟ ਫੜਾਉਂਦੀ, ਉਹ ਤਾਂ ਮੈਂ ਆਪਦੇ ਕੋਲੇ ਹੀ ਰੱਖੂੰਗੀ।
ਚੱਲ ਛੱਡੋ ਭੈਣ ਜੀ, ਕਾਹਨੂੰ ਸੈੱਟ ਮਗਰ ਪਏ ਹੋ, ਰੱਖ ਲੈਣ ਦੋ ਇਹਨੂੰ ਆਪਣੇ ਕੋਲੇ।
ਲੈ ਭੈਣ ਜੀ, ਆਏ ਕਿਵੇਂ ਰੱਖ ਲੈਣ ਦੇ? ਖੜੀ ਹੋ ਜਾ, ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਨਾ, ਉੱਠ ਕੇ ਉਹ ਕਰ। ਜੇ ਤੂੰ ਮੇਰੀ ਨਹੀਂ ਮੰਨਣੀ ਨਾ, ਤੇ ਅੱਜ ਤੋਂ ਬਾਅਦ ਮੇਰੇ ਘਰੇ ਨਾ ਆਈ, ਨਾ ਮੈਂ ਤੇਰੇ ਘਰੇ ਆਵਾਂ। ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਕਿਉਂ, ਹੁਣ ਮੈਨੂੰ ਪਤਾ ਲੱਗ ਗਿਆ, ਤੈਨੂੰ ਰਿਸ਼ਤਿਆਂ ਦੀ ਕਦਰ ਨਹੀਂ, ਤੈਨੂੰ ਤਾਂ ਚੀਜ਼ਾਂ ਨਾਲ ਹੀ ਪਿਆਰ ਹੈ।
ਨਾ ਮੰਮੀ, ਤੁਸੀਂ ਆਹ ਗੱਲਾਂ ਨਾ ਕਰੋ। ਸੈੱਟ ਹੈ, ਮੈਂ ਤੁਹਾਨੂੰ ਹੁਣ ਲਿਆ ਕੇ ਦੇ ਦਿੰਨੀ ਆ, ਪਰ ਤੁਸੀਂ ਮੇਰੇ ਨਾਲ ਰਿਸ਼ਤਾ ਨਾ ਤੋੜੋ।
ਲਓ ਭੈਣ ਜੀ, ਜਿਵੇਂ ਤੁਹਾਡੀ ਇੱਜ਼ਤ ਪਹਿਲਾਂ ਸੀ ਨਾ, ਉਵੇਂ ਹੀ ਬਰਕਰਾਰ ਰਹੂਗੀ। ਪਰ ਤੁਸੀਂ ਹੁਣ ਇੱਕ ਗੱਲ ਮੇਰੀ ਮੰਨੋ, ਭੂਆ ਦਾ ਕੋਈ ਹੱਲ ਕਰ ਲਓ। ਜਿਵੇਂ ਇਹਨੂੰ ਚੱਕਦੀ ਸੀ, ਕਿਤੇ ਕੱਲ ਨੂੰ ਹੈਪੀ ਨਾ ਚੱਕਣ ਲੱਗ ਜੇ।